ਚੱਲ ਪਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਅੱਜ ਪਹੁੰਚੇ ਸੀ ਖਨੌਰੀ ਕਿਸਾਨ ਮੋਰਚੇ ਤੇ। ਦਸ ਦਿਨ ਹੋ ਗਏ ਦਸ ਨੂੰ ਇੱਥੇ ਆਏ ਨੂੰ। ਰਾਤ ਦਾ ਪਹਿਰਾ ਦਿੰਦੇ ਨੇ। ਬਾਈ ਮੈਨੂੰ ਇੱਥੇ ਰੋਜ਼ ਮਿਲਦਾ ਰਾਤ ਨੂੰ, ਪਰ ਪਹਿਰੇ ਦੇ ਕਰਕੇ ਰਾਤ ਨੂੰ ਅਸੀਂ ਇੱਕ ਦੂਜੇ ਨੂੰ ਬੁਲਾ ਨਹੀਂ ਸਕੇ। ਹੁਣ ਬਾਈ ਦੇ ਰੋਕਿਆ ਤੇ ਮੈਂ ਕਿਹਾ ਬਾਈ ਵੀ ਹੈਂਡੀਕੈਪ ਇੱਕ ਤੇ ਆਪਾਂ ਤੰਦਰੁਸਤ ਹੋ ਕੇ ਹੱਥ ਪੈਰ ਹੁੰਦੇ ਵੀ ਆਪਾਂ ਇੱਥੇ ਆ ਆ ਨਹੀਂ ਰਹੇ। ਤੇ ਬਾਈ ਦੀ ਮੈਂ ਕਿਹਾ ਬਾਈ ਨੂੰ ਮਿਲਦੇ ਆ ਤੇ ਇਹਦੀਆਂ ਭਾਵਨਾ ਪੁੱਛਦੇ ਆ ਵੀ ਇੱਕ ਹੈਂਡੀਕੈਪ ਕੋਈ ਵੀ ਦਿਨ ਰਾਤ ਇਹ ਬਾਈ ਇੱਥੇ ਪਹਿਰਾ ਦਿੰਦਾ ਹੈ। ਰਾਤ ਨੂੰ ਵੀ ਤੁਰਿਆ ਫਿਰਦਾ ਹੈ ਤੇ ਦਿਨੇ ਵੀ। ਬਾਈ ਆਪ ਕਿੰਨਾ ਚਿਰ ਹੋ ਗਿਆ ਬਾਈ ਨੂੰ ਇੱਥੇ ਆਪਣੇ?
ਆਪਾਂ ਨੂੰ ਜੀ ਤੇਰਾਂ ਫਰਵਰੀ ਵੀ ਆਏ ਆ ਜੀ, ਸਾਲ ਤੋਂ ਉੱਤੇ ਹੋ ਗਿਆ।
ਗਾਣੋ ਚੱਲੋ।
ਤੇ ਸਾਰੇ ਭਰਾਵਾਂ ਨੂੰ ਅਸੀਂ ਉਦੋਂ ਦੇ ਜਦੋਂ ਆਪਾਂ ਚੱਲਿਆ ਵਾ, ਉਦੋਂ ਬਾਅਦ ਤੇਰਾ ਆਪਣੇ ਇੱਥੇ ਸਭ ਘਰ ਨੂੰ ਭਾਈ ਦੀ ਮੌਤ ਹੋਈ ਆ, ਉਹ ਸਾਡੇ ਹੱਥਾਂ 'ਚ ਹੋਈ ਆ ਉੱਤੇ।
ਹਾਂਜੀ
ਤੇ ਸ- ਅਸੀਂ ਸਾਡਾ ਟਰੈਕਟਰ ਵੀ ਟੁੱਟਿਆ ਉੱਤੇ, ਤੇ ਅਸੀਂ ਦੋ ਸਾਡਾ ਪਿੰਡ ਦਾ ਮੇਰੇ ਨਾਲ ਭਰਾ ਸੀ ਮੇਰਾ ਤੇ ਇੱਕ ਮੈਂ ਵੀ ਵਿੱਚ ਹੀ ਸੀਗਾ ਉੱਤੇ।
ਹਾਂਜੀ
ਉਦੋਂ ਜੋ ਚੱਲੀ ਲੜਾਈ ਵਿੱਚ ਹੀ ਰਹੇ ਆ, ਤੇ ਉਸ ਤੋਂ ਬਾਅਦ ਚੱਲੀ ਗਿਆ ਸੰਘਰਸ਼। ਡੱਲੇਵਾਲ ਸਾਹਿਬ ਸਾਡੇ ਕੋਲੇ ਆਉਂਦਾ ਹੁੰਦਾ ਸੀ, ਗੱਲਾਂ ਬਾਤਾਂ ਕਰਦੇ ਹੁੰਦੇ ਸੀ, ਚੱਲਦੀ ਹੁੰਦੀ ਰੋਜ਼। ਚਲੋ ਵੀ ਲੋਕਾਂ ਨੂੰ ਬਹੁਤ ਅਪੀਲਾਂ ਕਰੀਆਂ, ਭਰਾਵੋ ਆ ਜਾਓ, ਨਾਲ ਖੜ੍ਹ ਜਾਓ ਮੋਰਚੇ ਤੇ ਆ ਜਾਓ ਵੀਰੇ, ਵੀ ਐਂ ਕਰਕੇ ਆਪਾਂ ਮੋਰਚਾ ਹਰਾਂਗੇ।
ਹਾਂਜੀ।
ਉਹਨੇ ਅੱਕ ਕੇ ਹੁਣ ਫੈਸਲਾ ਇਹ ਆਪਣੇ ਆਗੂ ਨੇ ਇੱਕ ਨੇ ਵੱਡੇ ਨੇ ਬੋਲਿਆ ਸੀਗਾ ਮੁੰਡੇ ਵਾਲਾ ਵਾਜਦਾ, ਕਹਿੰਦਾ ਬਾਈ ਇਹਨੇ ਪੁੱਤ ਮਰਵਾਤੇ ਪੁੱਤ, ਹੁਣ ਤਾਂ ਉਹਦੀ ਸੋਚ ਲਓ ਭਰਾਵੋ।
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ ਬਿਲਕੁਲ।
ਅੱਜ ਤਾਂ ਉਹ ਆਪ ਮਰਨ ਕਿਨਾਰੇ ਪਿਆ, ਅੱਜ ਤਾਂ ਨਹੀਂ ਕੋਈ ਉਹਨੇ ਆਗੂ ਕੋਈ ਉਹਨੇ ਰੋਕਿਆ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ
ਅੱਜ ਆ ਜਾਓ, ਚਲ ਉਹਦੇ ਪੁੱਤ ਮਰਵਾਉਂਦਾ ਸੀ ਕਿਸੇ ਤੇ ਜਾਂ ਕਿਸੇ ਨੂੰ ਮਰਵਾਉਂਦਾ ਸੀ, ਅੱਜ ਤਾਂ ਉਹਦੇ ਉਹਦੇ ਚ ਜੋ ਖੜ ਜਾ ਉਹਦੇ।
ਹਾਂਜੀ, ਬਿਲਕੁਲ।
ਤੇ ਇਹੀ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ, ਜਿਹਦੇ ਦਾ ਭੁੱਖ ਹੜਤਾਲ ਤੇ ਬੈਠਾ ਮਹੀਨੇ ਤੋਂ ਉੱਤੇ ਹੋ ਗਿਆ ਨਾਲ, ਉਹਦੇ ਤੇ ਪਹਿਰਾ ਦਿੰਦੇ ਦਿਨ ਰਾਤ, ਆਪਣਾ ਬਠਿੰਡਾ ਲੰਗਰ ਚੱਲਦੀ ਜਾਂਦਾ, ਦਿਨ ਰਾਤ ਦੀ ਡਿਊਟੀ ਚੱਲਦੀ ਆ ਆਪਣੀ, ਦਿਨ ਰਾਤ ਆਪਣਾ ਲੰਗਰ ਬਣਦੇ ਆ, ਦਿਨ ਰਾਤ ਲੌਸਮੈਂਟ ਕਰਦੇ ਆ।
ਹਾਂ ਬਾਈ, ਤੁਹਾਨੂੰ ਰੋਜ਼। ਹਾਂਜੀ
ਆਜੋ ਭਰਾਵੋ, ਆਪਾਂ ਰਾਤ ਦਾ ਪਹਿਰਾ ਰੱਖਣਾ ਸਾਰਾ ਦਿਨ ਰਾਤ ਚਾਹ ਪਾਣੀ ਦੇ ਲੰਗਰ ਚੱਲਦੇ ਆ, ਫੁੱਲ ਡਿਊਟੀ ਦਿੰਦੇ ਆ।
ਹਾਂਜੀ
ਆਪਣੇ ਕੱਲ੍ਹ ਆਪਣੇ ਵੱਡੇ ਆਏ ਸੀ ਆਗੂ, ਉੱਥੇ ਵੀ ਸੀ, ਉਹਨਾਂ ਨਾਲ ਵੀ ਗੱਲਬਾਤ ਕਰੀ, ਉਹਨਾਂ ਨੇ ਬਹੁਤ ਵਧੀਆ ਹੁੰਗਾਰਾ ਦਿੱਤਾ।
ਹਾਂਜੀ
ਪਰਮਾਤਮਾ ਆਪਣੀ ਲਾਊਗਾ ਗੱਲ ਸਿਰੇ, ਆਏ ਨਹੀਂ ਹੁੰਦਾ। ਤੇ ਅੱਜ ਤਾਂ ਆਪਾਂ ਨੂੰ ਇਹੀ ਗੱਲ ਕਹਿੰਦੇ ਆ, ਰਾਤ ਡੱਲੇਵਾਲ ਸਾਹਿਬ ਦਾ ਬਹੁਤ ਜ਼ਿਆਦਾ ਬੀ ਪੀ ਡਾਊਨ ਹੋ ਗਿਆ ਸੀਗਾ।
ਹਾਂਜੀ
ਅਸੀਂ ਤਾਂ ਪਰਮਾਤਮਾ ਨੂੰ ਦਿਨ ਰਾਤ ਜਦੋਂ ਜਾਗ ਆਉਂਦੀ ਆ ਉਹਦੀ ਅਰਦਾਸਾਂ ਹੀ ਕਰੀ ਜਾਂਦੇ ਹਾਂ ਦਿਨ ਰਾਤ ਵੀ ਸਾਨੂੰ ਉਹਦੀ ਜਾਨ ਲੋੜੀਂਦੀ ਆ।
ਹਾਂਜੀ
ਇਹ ਹੱਥ ਬੰਨ੍ਹ ਕੇ ਅਪੀਲ ਕਰਦੇ ਆ ਬਾ- ਬਾਈਆਂ ਨੂੰ, ਜਿਹੜੇ ਨਹੀਂ ਜ਼ਮੀਰਾਂ ਜਾਗੀਆਂ, ਉਹ ਜੇ ਤੁਹਾਡੀਆਂ ਜਮਾਂ ਹੀ ਜ਼ਮੀਰਾਂ ਮਰ ਜਾਣਗੀਆਂ, ਪੈਲੀ ਨਹੀਂ ਰਹਿਣੀ। ਜੇ ਜ਼ਮੀਰ ਜਾਗਦੀ ਆ, ਪੈਲੀ ਬਚਾਉਣੀ ਆ ਭਰਾਵੋ, ਇੱਥੇ ਆ ਜਾਓ, ਮੁੜ ਕੇ ਨਾ ਪਛਤਾਇਓ ਪਛਤਾਇਓ ਕਸਾਂ ਸਿਰ ਤੇ ਕੇ ਰੋਵੋਗੇ ਵੀ ਅਸੀਂ ਉਦੋਂ ਆ ਜਾਂਦੇ ਨਾ ਇੱਥੇ ਵੀ ਉਹ ਵੀ ਮੁੜ ਕੇ ਬਚਾ ਲੈਂਦੇ।
ਦੇਖਿਆ ਜਾਂਦੀ
ਹੁਣ ਹੁਣ ਮੌਕਾ ਜੇ ਆਉਣਾ ਤਾਂ ਹੁਣ ਬਚਾ ਲਓ ਭਰਾਵੋ, ਮੁੜ ਕੇ ਨਾ ਪਛਤਾਇਓ। ਇੱਕ ਦੋ ਦਿਨਾਂ ਦੀ ਗੱਲ ਹੀ ਆ, ਫੇਰ ਨਾ ਪਛਤਾਇਓ ਵੀ ਐ ਉਦੋਂ ਆ ਜਾਂਦੇ ਆ, ਰਾਇਆਂ ਦੇਣਗੇ ਬਹੁਤ ਆ ਕੇ ਮਗਰੋਂ ਵੀ ਅਸੀਂ ਰਾਏ ਦਿੱਤੀ, ਐ ਦੇਣੀ ਸੀ, ਐ ਦੇਣੀ ਸੀ। ਅੱਜ ਤੁਹਾਡਾ ਰਾਇ ਦੇਣ ਦਾ ਮੌਕਾ, ਅੱਜ ਆਓ ਭਰਾਵੋ ਜਿਹਨੇ ਰਾਏ ਦੇਣੀ ਆ। ਇਹੋ ਜਿਹੇ ਯੋਧੇ ਜਿਹੜੇ ਦਿਨ ਰਾਤ ਪਹਿਰਾ ਦਿੰਦੇ ਨਾ, ਇਹਨਾਂ ਬੰਨੀ ਵੇਖੋ ਵੀ ਇਹ ਵੀ ਘਰ ਛੱਡੀ ਬੈਠੇ ਆ। ਸਾਨੂੰ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਇੱਥੇ ਆਇਆਂ ਨੂੰ, ਇੱਕ ਦਿਨ ਨਹੀਂ ਗਏ। ਦਿਨ ਰਾਤ ਰ- ਅੱਖਾਂ ਦੇ ਪੱਕ ਗਈਆਂ ਅਹ ਨੀ- ਬਿਨਾਂ ਨੀਂਦ ਤੋਂ, ਨੀਂਦ ਨਹੀਂ ਸੌ ਇੱਕ ਕੇ ਵੇਖੀ ਕਿਤੇ, ਦਿਨ ਰਾਤ ਲੰਗਰ ਚੱਲਦੇ ਆ। ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਹੱਥ ਬੰਨ੍ਹ ਕੇ ਭਰਾਵੋ, ਆਖਰੀ ਅਪੀਲ ਸਮਝ ਲਓ, ਆ ਜਾਓ। ਜੇ ਉਹ ਮੁੜ ਕੇ ਨਾ ਪਛਤਾਇਓ, ਸਾਨੂੰ ਵੀ ਪਛਤਾਵਾ ਲਾਉਂਗੇ, ਸਾਡੇ ਦਾ ਸਾਰੀ ਉਮਰ ਆਈ ਅੱਖਾਂ 'ਚ ਰਹਿ ਜਾਊਗਾ, ਸਾਥੋਂ ਘਰੇ ਨਹੀਂ ਜਾਇਆ ਜਾਣਾ। ਜਿਹੜਾ ਡੱਲੇਵਾਲ ਨੂੰ ਕੁਛ ਹੋ ਗਿਆ ਨਾ, ਅਸੀਂ ਨਹੀਂ ਜਾ ਸਕਦੇ ਮੁੜ ਕੇ, ਇੱਥੇ ਰਾਹਾਂ 'ਤੇ ਹੀ ਰਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ। ਗੁਰੂ ਪਿਆਰੋ, ਬਾਈ ਦੀ ਤੁਸੀਂ ਭਾਵਨਾ ਸੁਣ ਹੀ ਲਈ ਹੈ। ਇੱਕ ਹੈਂਡੀਕੈਪ ਹੋ ਕੇ ਵੀ ਦਿਨ ਰਾਤ ਇੱਥੇ ਪਹਿਰਾ ਦਿੰਦਾ। ਸਾਰੀ ਰਾਤ ਇਹਨੇ ਤੁਰਿਆ ਫਿਰਨਾ ਪਹਿਰਿਆਂ ਨਾਲ, ਕੋਈ ਕਿਸੇ ਨੂੰ ਚਾਹ ਪਾਣੀ ਪੁੱਛਦਾ ਤੇ ਆਵਾਜ਼ ਦਿੰਦੇ ਰਹਿਣਾ, ਜਾਗਦੇ ਰਹੋ ਭਾਈ। ਬਾਕੀ ਮਹਾਰਾਜ ਨੇ ਆਪਾਂ ਨੂੰ ਤਾਂ ਹੱਥ ਪੈਰ ਸਹੀ ਸਲਾਮਤ ਦਿੱਤੇ ਆ ਤੇ ਜ਼ਰੂਰ ਕਿਰਪਾ ਕਰਕੇ ਤੇ ਹਾਜ਼ਰੀ ਭਰੋ। ਜਿਵੇਂ ਚਾਰ ਜਨਵਰੀ ਨੂੰ ਆਪਾਂ ਇਕੱਠੇ ਹੋਏ ਆ, ਸਰਕਾਰ 'ਤੇ ਕੁਝ ਦਬਾਅ ਪਿਆ। ਹੁਣ ਇੱਥੇ ਦੇ ਉੱਚ ਅਧਿਕਾਰੀ ਆਉਂਦੇ ਆ, ਗੱਲਬਾਤ ਕਰਕੇ ਜਾਂਦੇ ਆ। ਅਤੇ ਜਿਹੜੇ ਭੈਣ ਭਰਾ ਆਉਣੇ ਚਾਹੁੰਦੇ ਆ, ਭੈਣਾਂ ਆਉਣੀਆਂ ਚਾਹੁੰਦੀਆਂ, ਮਾਤਾਵਾਂ ਆਉਣੀਆਂ ਚਾਹੁੰਦੀਆਂ, ਵੀ ਰਹਿਣ ਕਰਨ ਦਾ ਇੱਥੇ ਔਖਾ। ਇੱਥੇ ਰਹਿਣ ਕਰਨ ਦਾ ਕੋਈ ਔਖਾ ਨਹੀਂ। ਆਪਣੀ ਸਟੇਜ ਇੱਥੇ ਸੌ ਕਿਲੋਮੀਟਰ ਜਿੱਥੇ ਮੈਂ ਖੜ੍ਹਾ, ਇਹਦੇ ਨਾਲ ਹੀ ਆਪਣੇ ਕਮਰਿਆਂ ਦੇ ਪਾਸੇ ਚਿੱਟੀ ਤਰਪਾਲ ਦੀ ਜਿਹੜੀ, ਇਹ ਖਾਲਸਾ ਐਡ ਵਾਲਿਆਂ ਦਾ ਬਣਿਆ ਹੋਇਆ ਸ਼ੈੱਡ। ਇੱਥੇ ਵੀ ਘੱਟੋ ਘੱਟ ਪੰਜ ਛੇ ਸੌ ਬੰਦਾ ਰਹਿ ਸਕਦਾ। ਬਿਸਤਰੇ ਵੀ ਮਿਲਦੇ ਆ ਪੈਣ ਨੂੰ, ਗੱਦੇ ਵੀ ਮਿਲਦੇ ਆ, ਨਾਲ ਹੀ ਲੈਟਰਿਨ ਬਾਥਰੂਮਾਂ ਦਾ ਪ੍ਰਬੰਧ ਹੈ, ਲੰਗਰ ਵੀ ਨਾਲ ਹੀ ਆ ਜਾਂਦਾ। ਖਾਣ ਪੀਣ ਦੀ ਵੀ ਕੋਈ ਦਿੱਕਤ ਨਹੀਂ, ਰਹਿਣ ਦੀ ਵੀ ਨਹੀਂ। ਅਤੇ ਉੱਧਰ ਸ਼ੈੱਡ ਆਪਣਾ ਸਟੇਜ ਦੇ ਮੂਹਰੇ, ਉੱਥੇ ਵੀ ਬਹੁਤ ਜਗ੍ਹਾ, ਉੱਥੇ ਵੀ ਰਹਿਣਾ ਹੋਵੇ ਉੱਥੇ ਵੀ ਰਹਿ ਸਕਦੇ ਆਪਾਂ। ਕਿਰਪਾ ਕਰਕੇ ਜ਼ਰੂਰ ਆਓ, ਹਾਜ਼ਰੀ ਭਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।